ਜੇ ਦੁਵਿਧਾ ਦੀ ਉਹ ਗੱਲ ਹੈ ਤਾਂ ਦੁਵਿਧਾ ਤਾਂ ਕਹਿੰਦੇ ਭਾਜਪਾ ਲਈ ravneetbittu ਨੂੰ ਲੈ ਕੇ ਵੀ ਵੱਧ ਗਈ ਹੈ। ravneetbittu ਭੋਪਾਲ 'ਚ ਪ੍ਰਗਟ ਹੋਣਗੇ ਜਾਂ ਜੈਪੁਰ 'ਚ? ਜੀ ਹਾਂ, ਹੁਣ ਹਰਿਆਣਾ ਦੀ ਬਜਾਏ ravneetbittu ਨੂੰ ਮੱਧ ਪ੍ਰਦੇਸ਼ ਤੋਂ ਜਾਂ ਰਾਜਸਥਾਨ ਤੋਂ ਰਾਜ ਸਭਾ ਭੇਜਣ ਦੀ ਤਿਆਰੀ ਹੋ ਗਈ ਕਹਿੰਦੇ। ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਸੁਣ ਰਹੇ ਹੋ ਤਦ ਤੱਕ ravneetbittu ਆਪਣੇ ਕਾਗਜ਼ ਪੱਤਰ ਲੈ ਕੇ ਪਹੁੰਚ ਵੀ ਗਏ ਹੋਣ ਉਸ ਟਿਕਾਣੇ ਤੇ। ਵੈਸੇ ਪਿਛਲੇ ਦਿਨੀ ravneetbittu ਨੂੰ ਹਰਿਆਣੇ ਚੋਂ ਰਾਜ ਸਭਾ ਭੇਜਣ ਦੀ ਤਿਆਰੀ ਸੀ ਕਿ ਹਰਿਆਣਾ ਰਾਹੀਂ ravneetbittu ਰਾਜ ਸਭਾ ਜਾਣਗੇ। ਵੈਸੇ ਉਹ ਹੁੱਡੇ ਦਾ ਮੁੰਡਾ ਲੋਕ ਸਭਾ ਚੋਣ ਜਿੱਤਿਆ ਤੇ ਉਹਦੇ ਜਿੱਤਣ ਨਾਲ, ਦੀਪਿੰਦਰ ਹੁੱਡੇ ਦੇ ਜਿੱਤਣ ਨਾਲ ਸੀਟ ਖਾਲੀ ਹੋਈ। ਉੱਥੋਂ ਭਾਜਪਾ ਨੇ ਕਿਹਾ ਕਿ ravneetbittu ਨੂੰ ਇੱਥੋਂ ਭੇਜਿਆ ਜਾਵੇ। ਇੱਕ ਤਾਂ ਉਹ ਇਹ ਦੇਖਦੇ ਸੀਗੇ ਕਿ ਹਰਿਆਣੇ 'ਚ ਸਿੱਖ ਚਿਹਰਾ, ਪੰਜਾਬੀ ਚਿਹਰਾ ਹੈ, ਇਸ ਹਵਾਲੇ ਨਾਲ ਕਿਸਾਨੀ ਚਿਹਰਾ, ਉਹ ਸਾਰੇ ਚਿਹਰੇ ravneetbittu 'ਚੋਂ ਹੀ ਪੂਰਾ ਕਰਨ ਨੂੰ ਫਿਰਦੀ ਸੀ ਭਾਜਪਾ ਕਿ ਇਹਦੇ ਰਾਹੀਂ ਉਹ ਪਤਾ ਨਹੀਂ ਡੰਗ ਟੱਪ ਜਾਣਾ। ਤੇ ਦੂਸਰਾ ਉਹਨਾਂ ਨੂੰ ਫਿਰ ਇਹ ਵੀ ਸ਼ੰਕੇ ਹੋਏ ਕਿ ਕਿਤੇ ਇੱਥੇ ਗਿਣਤੀ ਮਿਣਤੀ ਨਾ ਘਟ ਜਾਵੇ, ਗੜਬੜ ਜੀ ਚੱਲ ਰਹੀ ਸੀ। ਇਸ ਸਭ ਦੇ ਦਰਮਿਆਨ ਕਹਿੰਦੇ ਜੀ ravneetbittu ਨੇ ਭਾਜਪਾ ਮੂਹਰੇ ਇੱਕ ਸਵਾਲ ਪਾਇਆ ਕਿ ਜੇ ਪਾਣੀਆਂ ਦਾ ਕੱਲ੍ਹ ਨੂੰ ਮਸਲਾ ਆਇਆ, ਮੈਂ punjab ਨਾਲ ਸੰਬੰਧ ਰੱਖਦਾ, ਮੈਂ punjab ਦੇ ਉਲਟ ਬੋਲਣਾ ਮੇਰੇ ਲਈ ਮੁਸ਼ਕਲ ਹੋ ਜਾਊਗਾ, ਤੇ ਜੇ ਮੈਂ ਰਾਜ ਸਭਾ ਮੈਂਬਰ ਹਰਿਆਣੇ ਤੋਂ ਹੋਇਆ ਤਾਂ ਹਰਿਆਣੇ ਦੇ ਪੱਖ 'ਚ ਬੋਲਣਾ ਪਊਗਾ, ਉਹ ਵੀ ਮੇਰੇ ਲਈ ਮੁਸ਼ਕਲ ਹੋ ਜਾਊਗਾ। ਸੋ ਦੋਵਾਂ ਸਥਿਤੀਆਂ 'ਚ ਕਹਿੰਦੇ ਮੈਨੂੰ ਬਚਾਇਆ ਜਾਵੇ, ਮੈਨੂੰ ਹਰਿਆਣੇ ਦੀ ਬਜਾਏ ਕਿਤੋਂ ਹੋਰ ਰਾਜ ਸਭਾ ਪਹੁੰਚਾਇਆ ਜਾਵੇ। ਤੇ ਕਹਿੰਦੇ ravneetbittu ਦੀ ਪਾਈ ਹੋਈ ਬਾਤ ਭਾਜਪਾ ਨੂੰ ਸਮਝ ਆ ਗਈ ਤੇ ਹੁਣ ਭਾਜਪਾ ਨੇ ਤੈਅ ਕੀਤਾ ਕਿ ravneetbittu ਨੂੰ ਜਾਂ ਤਾਂ ਰਾਜਸਥਾਨ ਤੋਂ ਜਾਂ ਮੱਧ ਪ੍ਰਦੇਸ਼ ਤੋਂ, ਦੋਨੇ ਥਾਵਾਂ ਦੇ ਉੱਤੇ ਭਾਜਪਾ ਕੋਲ ਬਹੁਮਤ ਹੈ, ਭਾਜਪਾ ਨੂੰ ਕੋਈ ਦਿੱਕਤ ਨਹੀਂ ਹੈ, ਉੱਥੋਂ ਕੋਈ ਮੁਸ਼ਕਲ ਨਹੀਂ ਹੈ। ਬੇਸ਼ੱਕ ਦਾਅਵੇਦਾਰ ਉੱਥੇ ਵੀ ਹੋਣਗੇ। ਹੁਣ ਮਤਲਬ ਜੋਤੀਰਾਦਿੱਤਿਆ ਸਿੰਧੀਆ ਵਾਲੀ ਸੀਟ ਖਾਲੀ ਆ, ਜੋਤੀਰਾਦਿੱਤਿਆ ਸਿੰਧੀਆ ਹੁਣ ਲੋਕ ਸਭਾ ਮੈਂਬਰ ਚੁਣੇ ਗਏ ਨੇ ਤੇ ਰਾਜ ਸਭਾ ਵਾਲੀ ਸੀਟ ਖਾਲੀ ਹੋ ਗਈ, ਇਸ ਲਈ ਉੱਥੋਂ ਭੇਜਿਆ ਜਾ ਸਕਦਾ। ਜੇ ਉੱਥੋਂ ਭੇਜਣਾ ਫਿਰ ravneetbittu ਭੋਪਾਲ 'ਚ ਪ੍ਰਗਟ ਹੋਣਗੇ, ਰਾਜਸਥਾਨ 'ਚ ਵੀ ਹੈ। ਇੱਕੀ ਅਗਸਤ ਤੱਕ ਤਾਂ ਨਾਮਜ਼ਦਗੀਆਂ ਨੇ, ਸੋ ਇੱਕੀ ਅਗਸਤ ਰਾਜ ਸਭਾ ਦੇ ਲਈ ਨਾਮਜ਼ਦਗੀਆਂ ਦਾ ਸਮਾਂ ਹੈ, ਸੋ ਇਸ ਲਈ ਕਹਿੰਦੇ ਫਿਰ ਰਾਜਸਥਾਨ 'ਚ ਪ੍ਰਗਟ ਹੋ ਸਕਦੇ ਨੇ ਜੇ ਰਾਜਸਥਾਨ ਤੋਂ ਮੌਕਾ ਮਿਲਦਾ। ਜਾਣਕਾਰੀ ਇਹ ਮਿਲ ਰਹੀ ਹੈ ਕਿ ravneetbittu ਨੂੰ ਭਾਜਪਾ ਹਾਈ ਕਮਾਂਡ ਨੇ ਕਿਹਾ ਕਿ ਆਪਣੇ ਦਸਤਾਵੇਜ਼ ਪੂਰੇ ਕਰਕੇ ਰੱਖੋ, ਆਪਣੇ ਕਾਗਜ਼ ਪੱਤਰ ਕੰਪਲੀਟ ਕਰਕੇ ਰੱਖੋ, ਉਹਨਾਂ ਦੀ ਬਣਤਰ, ਉਹਨਾਂ ਦੀ ਰੂਪਰੇਖਾ ਉਹਨਾਂ ਨੂੰ ਪੁਰਾਣੇ ਅੰਕਲਨ ਦੇ ਹਿਸਾਬ ਨਾਲ ਸਹੀ ਕਰਕੇ ਰੱਖੋ, ਤੁਹਾਨੂੰ ਜਿੱਦਾਂ ਹੀ ਸੁਨੇਹਾ ਲੱਗੇ ਤੁਸੀਂ ਚਾਲੇ ਪਾ ਦਿਓ। ਹੁਣ ਉਹ ਤਾਂ ਹੀ ਮੈਂ ਉੱਥੋਂ ਸਵਾਲ ਸ਼ੁਰੂ ਕੀਤਾ ਸੀ ਕਿ ravneetbittu ਨੂੰ ਰਾਜ ਸਭਾ ਭੇਜਣ ਲਈ ਮੱਧ ਪ੍ਰਦੇਸ਼, ਐਮਪੀ ਜਾਂ ਰਾਜਸਥਾਨ, ਪਰ ਹਰਿਆਣਾ ਹੁਣ ਫਿਲਹਾਲ ਸਾਈਡ ਤੇ ਹੋ ਗਿਆ ਤੇ ਇਸ ਲਈ ravneetbittu ਕਿਸੇ ਵੀ ਸਮੇਂ ਤੁਹਾਨੂੰ ਭੋਪਾਲ 'ਚ ਪ੍ਰਗਟ ਹੋਏ ਜਾਂ ਜੈਪੁਰ 'ਚ ਪ੍ਰਗਟ ਹੋਏ ਨਜ਼ਰ ਆਉਣਗੇ ਤੇ ਉਹਦੇ ਰਾਹੀਂ ਉਹ ਰਾਜ ਸਭਾ ਜਾ ਕੇ ਆਪਣੀ ਮੰਤਰੀ ਵਾਲੀ ਕੁਰਸੀ ਬਚਾ ਕੇ ਰੱਖਣਗੇ, ਕਿਉਂਕਿ punjab 'ਚੋਂ ਤਾਂ ਲੋਕ ਸਭਾ ਉਹ ਹਾਰ ਗਏ ਸੀ।